ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਲੰਗਰ ਅਤੇ ਠੰਡੇ ਮਿੱਠੇ ਜਲ ਦੀ ਸੇਵਾ ਵਾਰਡ ਨੰਬਰ ਸੋਲਾਂ ਦੇ ਪ੍ਰਧਾਨ ਤਿਲਕ ਰਾਜ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਦਫ਼ਤਰ ਦੇ ਬਾਹਰ ਬਟਾਲਾ ਰੋਡ ਵਿਖੇ ਕਰਵਾਈ ਗਈ। ਇਸ ਮੌਕੇ ਸਾਬਕਾ ਐਮਐਲਏ ਸੁਨੀਲ ਦੱਤੀ, ਕੌਂਸਲਰ ਸੰਦੀਪ ਰਿੰਕਾ, ਰਾਜੀਵ ਪੀਰ, ਗੁਲਸ਼ਨ ਕੁਮਾਰ, ਦਲਜੀਤ ਸਿੰਘ, ਅਜੇ ਕਪੂਰ, ਵਰੁਣ ਚੋਚੋ, ਸ਼ਮਸ਼ੇਰ ਸਿੰਘ ਸ਼ੇਰਾ, ਜੋਗਿੰਦਰ ਸਿੰਘ, ਹੈਪੀ ਤੁੰਨਾ, ਦਲੀਪ ਸਿੰਘ, ਅੰਸ਼, ਨਿਖਿਲ, ਰਾਕੇਸ਼ ਕੁਮਾਰ ਅਤੇ ਮਾਹੀ ਸਣੇ ਹੋਰ ਮੈਂਬਰਾਂ ਨੇ ਸੇਵਾ ਕੀਤੀ।
ਚਾਲੀ, ਕਿਉ ਚਾਲੈ ਗੁਰ ਚਾਲੀ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ। ਸਤਿਗੁਰ।